ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਧਰਮਿੰਦਰ ਲਾਡੀ ਤੇ ਸਵਾਗਤ ਕਰਦਾ ਤੁਹਾਡੇ ਆਪਣੇ YouTube channel Honsle Buland ਵਿੱਚ। ਦੋਸਤੋ, ਅੱਜ ਗੱਲ ਕਰਦੇ ਹਾਂ ਕਿ vermicompost ਮਹਿੰਗੀ ਖਾਦ ਹੈ ਜਾਂ ਸਸਤੀ ਖਾਦ ਹੈ, ਕਿ ਕਿਸਾਨੀ ਦੇ ਦੌਰ ਵਿੱਚ ਸਭ ਤੋਂ ਜ਼ਿਆਦਾ ਜੋ ਇਫੈਕਟ ਪਾਉਂਦੀਆਂ ਹੈ, ਪ੍ਰਭਾਵ ਪਾਉਂਦੀਆਂ ਫਸਲਾਂ ਤੇ, ਉਹ ਹੈਗੀ ਖਾਦ। ਖਾਦ ਦੀ ਜੋ ਕਹਿੰਦੇ ਆ ਕੀਮਤ ਬਹੁਤ ਵੱਡਾ ਫਰਕ ਪਾਉਂਦੀ ਹੈ ਕਿਸਾਨੀ ਤੇ, ਉਹਦੇ ਉਤਪਾਦਾਂ ਤੇ ਤੇ ਉਹਦੇ ਮੁਨਾਫੇ ਤੇ। ਇਸੇ ਬਾਰੇ ਗੱਲ ਕਰਾਂਗੇ ਦੋਸਤੋ ਕਿ vermicompost ਮਹਿੰਗੀ ਪੈਂਦੀ ਹੈ ਜਾਂ ਆਮ ਰੂੜੀ ਖਾਦ ਜਾਂ ਰਸਾਇਣਿਕ ਖਾਦਾਂ ਮਹਿੰਗੀਆਂ ਪੈਂਦੀਆਂ ਹਨ। ਦੋਸਤੋ, ਗੱਲ ਕਰੀਏ ਇੱਕ ਕਿੱਲੇ ਦੀ ਜੇਕਰ, ਤਾਂ ਉਸ ਦੇ ਵਿੱਚ ਤਕਰੀਬਨ ਸਾਲ ਦੇ ਖਰਚੇ ਦੀ ਗੱਲ ਕਰੀਏ, ਰੂੜੀ ਖਾਦ, ਰਸਾਇਣਿਕ ਖਾਦ, DAP, urea ਸਾਰਿਆਂ ਨੂੰ ਮਿਲਾ ਕੇ ਜੇ ਉਸਦੀ ਕੁੱਲ ਕੀਮਤ ਦੀ ਗੱਲ ਕਰੀਏ ਤਾਂ ਉਹ ਤਕਰੀਬਨ ਇੱਕ ਕਿੱਲੇ ਦਾ 30,000 ਰੁਪਇਆ ਬਣਦਾ ਹੈ ਦੋਸਤੋ, ਜਿਸ ਦੇ ਵਿੱਚ ਤੁਹਾਨੂੰ 6 ਤੋਂ 7 ਟਰਾਲੀਆਂ ਰੂੜੀ ਖਾਦ ਦੀਆਂ ਪਾਉਣੀਆਂ ਪੈਣਗੀਆਂ। ਉਸ ਤੋਂ ਇਲਾਵਾ DAP, urea ਅਤੇ ਹੋਰ ਰਸਾਇਣਿਕ ਖਾਦਾਂ। ਇਸ ਤੋਂ ਇਲਾਵਾ ਤੁਹਾਡੀਆਂ ਫਸਲਾਂ ਨੂੰ ਪੈਸਟੀਸਾਈਡ ਦੀ ਲੋੜ ਪਊਗੀ, ਕਿਉਂਕਿ ਕੀੜਾ ਬਹੁਤ ਲੱਗਦਾ ਹੈ ਜੇਕਰ ਅਸੀਂ ਰਸਾਇਣਿਕ ਖਾਦਾਂ ਪਾਉਂਦੇ ਹਾਂ ਜਾਂ ਰੂੜੀ ਖਾਦ ਪਾਉਂਦੇ ਹਾਂ। ਰੂੜੀ ਖਾਦ ਦਾ ਬੈਨੀਫਿਟ ਕਿਉਂ ਨਹੀਂ ਹੈ ਦੋਸਤੋ, ਇਹ ਮੈਂ ਦੱਸਾਂਗਾ ਤੁਹਾਨੂੰ ਬਾਅਦ 'ਚ। ਲੇਕਿਨ ਅਗਰ ਗੱਲ ਕਰੀਏ vermicompost ਦੀ, vermicompost ਦੋਸਤੋ ਦਾ ਖਰਚਾ, ਉਸ ਦੀ ਵੀ ਗੱਲ ਕਰਾਂਗੇ ਕਿ ਕਿੰਨਾ ਖਰਚਾ ਹੁੰਦਾ ਹੈ ਤੇ ਆਮ ਰੂੜੀ ਖਾਦ ਪਾ ਕੇ ਤੇ ਰਸਾਇਣਿਕ ਖਾਦਾਂ ਪਾ ਕੇ ਉਹਦੇ ਖਰਚੇ ਦੀ ਵੀ ਗੱਲ ਕਰਦੇ ਹਾਂ। ਗੱਲ ਕਰੀ ਸੀ ਕਿ 30,000 ਰੁਪਇਆ ਪਰ ਕਿੱਲੇ ਦੀ ਕਾਸਟ ਪੈਂਦੀ ਹੈ। ਉਹ ਕਿਵੇਂ ਪੈਂਦੀ ਹੈ ਦੋਸਤੋ? ਜੇਕਰ ਤੁਸੀਂ 10 ਟਰਾਲੀਆਂ ਖਾਦ ਦੀਆਂ ਪਾਉਂਦੇ ਹੋ, ਰੂੜੀ ਖਾਦ ਦੀਆਂ ਪਾਉਂਦੇ ਹੋ, ਜਿਸ ਦਾ ਕੋਈ ਬੈਨੀਫਿਟ ਨਹੀਂ ਹੈ, ਉਹ ਸਿਰਫ ਤੁਹਾਡੀ ਜ਼ਮੀਨ ਨੂੰ ਪੋਲੀ ਕਰਦੀ ਹੈ। ਉਹਦੇ ਵਿੱਚ ਕੋਈ ਵੀ ਪੌਸ਼ਟਿਕ ਤੱਤ ਦੀ ਬਹੁਤ ਜ਼ਿਆਦਾ ਘਾਟ ਹੁੰਦੀ ਹੈ, ਬੈਕਟੀਰੀਆ, ਐਕਟਿਵ ਬੈਕਟੀਰੀਆ ਦੀ ਬਹੁਤ ਜ਼ਿਆਦਾ ਘਾਟ ਹੁੰਦੀ ਹੈ। ਕਿਉਂ? ਕਿਉਂਕਿ ਦੋਸਤੋ, ਰੂੜੀ ਖਾਦ ਸਾਰਾ ਸਾਲ ਬਾਹਰ ਪਈ ਰਹਿੰਦੀ ਹੈ, ਜਿਸ ਤੇ ਧੁੱਪ ਦਾ ਅਸਰ ਵੀ ਪੈਂਦਾ ਹੈ, ਬਰਸਾਤ ਦਾ ਅਸਰ ਵੀ ਪੈਂਦਾ ਹੈ, ਠੀਕ ਹੈ ਜੀ, ਤੇ ਉਹਨੂੰ ਬਣਨ ਲਈ ਤਕਰੀਬਨ 1 ਸਾਲ ਦਾ ਸਮਾਂ ਲੱਗਦਾ ਹੈ। ਦੋਸਤੋ, ਜਦੋਂ ਬਰਸਾਤ ਪੈਂਦੀ ਹੈ ਰੂੜੀ ਖਾਦ ਤੇ, ਤੇ ਉਸਦੇ ਜਿਹੜੇ ਐਕਟਿਵ ਬੈਕਟੀਰੀਆ ਹੁੰਦੇ ਨੇ, ਉਹ ਪਾਣੀ ਨਾਲ ਵਹਿ ਜਾਂਦੇ ਨੇ। ਉਸ ਤੋਂ ਇਲਾਵਾ ਸਾਰਾ ਸਾਲ ਦੀ ਧੁੱਪ ਰੂੜੀ ਖਾਦ ਤੇ ਪੈਂਦੀ ਹੈ, ਉਸ ਦੇ ਨਾਲ ਬੈਕਟੀਰੀਆ ਮਰ ਜਾਂਦਾ ਹੈ, ਤਾਂ ਉਹ ਖਾਦ ਵਿੱਚ ਗੁਣਵੱਤਾ ਨਹੀਂ ਰਹਿੰਦੀ, ਕਿਉਂਕਿ ਜੋ ਪੋਸ਼ਣ ਤੱਤ ਦੇਣੇ ਆ ਉਹ ਬੈਕਟੀਰੀਆ ਨੇ ਹੀ ਦੇਣੇ ਆ। ਜਦੋਂ ਬੈਕਟੀਰੀਆ ਵਹਿ ਗਿਆ ਜਾਂ ਮਰ ਗਿਆ ਤਾਂ ਉਹ ਸਿਰਫ ਇੱਕ ਫੋਕੀ ਖਾਦ ਰਹਿ ਗਈ। ਦੂਜਾ ਦੋਸਤੋ, ਕੱਚੀ ਖਾਦ ਦੇ ਵਿੱਚ ਜਿਹੜੀ ਤੁਸੀਂ ਪਾਉਂਦੇ ਹੋ, ਦੀਮਕ ਦੀ ਬਹੁਤ ਜ਼ਿਆਦਾ ਦਿੱਕਤ ਆ ਜਾਂਦੀ ਹੈ, ਖੇਤਾਂ 'ਚ ਦੀਮਕ ਬਹੁਤ ਜ਼ਿਆਦਾ ਹੋ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜੀ ਕੱਚੀ ਖਾਦ ਹੁੰਦੀ ਹੈ, ਉਸ ਦੇ ਵਿੱਚ ਬੈਕਟੀਰੀਆ ਐਕਟਿਵ ਨਹੀਂ ਰਹਿੰਦਾ ਬਿਲਕੁਲ ਵੀ, ਉਹਦੀ ਨਿਊਟ੍ਰੀਸ਼ਨ ਵੈਲਿਊ ਨਹੀਂ ਰਹਿੰਦੀ। ਉਹ ਇੱਕ ਫੋਕੀ ਖਾਦ ਸਿਰਫ ਤੁਹਾਡੀ ਜ਼ਮੀਨ ਨੂੰ ਪੋਲਾ ਕਰਨ ਦਾ ਕੰਮ ਕਰਦੀ ਹੈ, ਉਹ ਨਿਊਟ੍ਰੀਸ਼ਨ ਵੈਲਿਊ ਦੇ ਮਾਮਲੇ 'ਚ ਬਿਲਕੁਲ ਆਲਮੋਸਟ ਜ਼ੀਰੋ ਹੋ ਜਾਂਦੀ ਹੈ। ਉਸ ਤੋਂ ਇਲਾਵਾ ਜੇਕਰ ਤੁਸੀਂ ਉਹ ਟਰਾਲੀਆਂ ਪਾਉਂਦੇ ਹੋ, ਤੁਹਾਨੂੰ urea, DAP ਵੀ ਪਾਉਣੀ ਪਊਗੀ, ਬਿਮਾਰੀਆਂ ਤੋਂ ਰੋਕਥਾਮ ਕਰਨ ਲਈ ਤੁਹਾਨੂੰ ਪੈਸਟੀਸਾਈਡ ਦੀ ਵਰਤੋਂ ਵੀ ਕਰਨੀ ਪਊਗੀ, ਠੀਕ ਹੈ ਜੀ। ਤੇ ਜੇ ਗੱਲ ਕਰੀਏ vermicompost ਦੀ, vermicompost ਆਮ ਖਾਦ ਨਾਲੋਂ 8 ਗੁਣਾ ਜ਼ਿਆਦਾ ਨਿਊਟ੍ਰੀਸ਼ਨ ਫੁੱਲ ਹੈ, ਉਹਦੇ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਨੇ ਜੋ ਕਿ ਤੁਹਾਡੀ ਫਸਲ ਨੂੰ ਚਾਹੀਦੇ ਹਨ। ਦੋਸਤੋ, ਹਰੇਕ ਪੌਦੇ ਨੂੰ ਫਰੂਟ ਜਾਂ ਫਲ ਦੇਣ ਵਾਸਤੇ 16 ਤੱਤਾਂ ਦੀ ਲੋੜ ਹੁੰਦੀ ਹੈ, ਜਿਸ ਚੋਂ 13 ਤੱਤ vermicompost ਦੇ ਵਿੱਚ ਮੌਜੂਦ ਹਨ। ਬਾਕੀ ਦੇ ਤਿੰਨ ਤੱਤ ਉਹ ਪਾਣੀ, ਧੁੱਪ ਤੇ ਮਿੱਟੀ ਤੋਂ ਲੈ ਲੈਂਦੇ ਨੇ। ਠੀਕ ਹੈ ਜੀ। ਤੇ ਆਪਾਂ ਗੱਲ ਕਰੀਏ, ਜੇ ਤੁਸੀਂ ਆਪਣੇ ਖੇਤ ਨੂੰ ਪਿਓਰ organic ਬਣਾਉਣਾ ਹੈ ਤਾਂ ਉਸ 'ਚ 2 ਤੋਂ 3 ਟਨ vermicompost ਪਊਗੀ। ਠੀਕ ਹੈ ਜੀ। ਜੇਕਰ ਤੁਸੀਂ ਸਿਰਫ ਉਸ ਨੂੰ ਨਿਊਟ੍ਰੀਸ਼ਨ ਵੈਲਿਊ ਦੇਣੀ ਹੈ ਤਾਂ 500 ਤੋਂ 1 ਟਨ ਖਾਦ ਤੁਸੀਂ ਉਸ ਵਿੱਚ ਪਾ ਸਕਦੇ ਹੋ। ਠੀਕ ਹੈ ਜੀ। ਤੇ ਗੱਲ ਕਰੀਏ ਖਰਚੇ ਜੀ, ਜੇਕਰ ਤੁਸੀਂ ਬਿਲਕੁਲ ਪਿਓਰ organic ਕਰ ਰਹੇ ਹੋ ਤੁਸੀਂ ਆਪਣੇ ਖੇਤ ਨੂੰ, ਤੇ ਉਹਦੇ ਵਿੱਚ 2 ਤੋਂ 3 ਟਨ ਖਾਦ ਪਾਉਂਦੇ ਹੋ, ਤੇ ਬਲਕ 'ਚ ਜੇਕਰ ਆਪਾਂ ਖਾਦ ਉਹ ਖਰੀਦਦੇ ਹਾਂ, vermicompost ਖਰੀਦਦੇ ਹਾਂ, ਤੇ ਉਹ 6 ਤੋਂ 8 ਰੁਪਏ ਕਿਲੋ ਤੁਹਾਨੂੰ ਮਿਲ ਜੂਗੀ। It means ਜੇ 2 ਟਨ ਵੀ ਤੁਸੀਂ ਪਾਉਂਦੇ ਹੋ ਤਾਂ 12,000 ਰੁਪਏ ਦੀ ਖਾਦ ਹੋਈ ਜੀ। ਤੁਸੀਂ ਆਮ ਖਾਦ ਨਾਲੋਂ ਇਹ ਖਾਦ ਪਾਓਗੇ ਤਾਂ ਜ਼ਿਆਦਾ ਬੈਨੀਫਿਟ ਹੈ, ਤੁਹਾਡਾ ਸਾਲ ਦਾ 12,000 ਰੁਪਇਆ ਬਚ ਰਿਹਾ ਏ। ਉੱਥੇ 30,000 ਲੱਗਣਾ ਹੈ, ਇੱਥੇ 12,000 ਲੱਗਣਾ ਹੈ, ਆਲਮੋਸਟ 18,000 ਦੀ ਸਾਲ ਦੀ ਤੁਹਾਡੀ ਬਚਤ ਹੋ ਜਾਂਦੀ ਹੈ ਜੀ। ਠੀਕ ਹੈ ਜੀ ਦੋਸਤੋ, ਇਸ ਤੋਂ ਇਲਾਵਾ ਤੁਹਾਡੀ ਫਸਲ organic ਹੋ ਜਾਂਦੀ ਹੈ, ਖਾਣਯੋਗ ਹੋ ਜਾਂਦੀ ਹੈ ਤੇ ਤੁਹਾਡੀ ਫਸਲ ਦਾ ਵੱਧ ਮੁੱਲ ਮਿਲਦਾ ਹੈ। ਤੇ ਇਸ ਕਰਕੇ vermicompost ਬਹੁਤ ਹੀ ਬੈਸਟ ਖਾਦ ਮੰਨੀ ਜਾਂਦੀ ਹੈ। ਇਸ ਨੂੰ ਕੁਈਨ ਆਫ compost ਵੀ ਕਿਹਾ ਜਾਂਦਾ ਹੈ। ਤਾਂ ਵਰਤੋ ਦੋਸਤੋ ਤੇ ਆਪਣੇ ਖੇਤ ਨੂੰ ਤੇ ਮਿੱਟੀ ਨੂੰ ਜਾਨ ਦਿਓ ਤੇ organic ਫਸਲ ਉਗਾਓ ਤੇ vermicompost ਦਾ ਯੂਜ਼ ਕਰੋ। ਧੰਨਵਾਦ ਜੀ, ਵੀਡੀਓ ਦੇਖਣ ਲਈ ਸ਼ੁਕਰੀਆ।